ਸਮਾਨ ਨਾ ਗਿਆ ਕਰੋ।
ਟਾਕੀਆਂ ਤਾਂ ਨਹੀਂ ਖੋਲਣੀਆਂ।
ਬੋਲ, ਦੱਸ ਕੀ ਕਰਨਾ?
How are you, man? ਲੈ ਵੀ ਆ ਅਗਲੇ ਤਾਂ ਇਹ ਤਾਂ ਮੈਨੂੰ ਲੱਗਦਾ ਦੋ ਕੁ ਲੋਕ ਹੀ ਆ ਅਗਲਿਆਂ ਦੇ ਜਿਹੜੇ ਆ ਅਗਲੀ ਛੱਤ ਤੇ ਆ।
ਇੱਥੇ ਰੱਖ ਦਾਂਗੇ।
ਉਹ ਇਹਨੇ ਗਿਰ ਜਾਣਾ।
ਕਿਨੇ?
ਖੁੱਲ ਕੇ ਖੜਾਤੀ ਸ਼ਾਇਦ ਸਾਈਡ ਤੇ।
ਰਾਣੀ ਦੀ ਛੱਤ ਖੁੱਲ ਗਈ ਆ ਤੇ
ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਕੰਮ ਤੋਂ ਬਸ ਫ੍ਰੀ ਹੋਏ ਸੀ ਅਜੇ, ਤੇ ਅੱਜ ਗੱਡੀ ਦੀ ਖੋਲ ਰਹੇ ਹਾਂ ਅਸੀਂ ਛੱਤ, ਰੂਫ ਜੀਪ ਦੀ, ਤੇ ਖੋਲ ਕੇ ਕੱਲ੍ਹ ਨੂੰ ਫਿਰ ਨਵਾਂ ਬਲੌਗ ਬਣਾਵਾਂਗੇ। ਅਸੀਂ ਹੁਣ ਚੱਲੇ ਹਾਂ ਨਵਜੋਤ ਦੇ ਗਰਾਜ 'ਚ, ਉੱਥੇ ਖੋਲ ਕੇ ਰੱਖਾਂਗੇ। ਉਸ ਤੋਂ ਬਾਅਦ ਫਿਰ ਬਾਰਬੀਕਿਊ ਵਗੈਰਾ ਕਰਾਂਗੇ, ਫਿਰ ਦੇਖਦੇ ਹਾਂ ਅੱਗੇ।
ਤੇ ਅੱਜ ਛੱਤ ਖੋਲਾਂਗੇ ਤੇ ਉਹ ਤੋਂ ਬਾਅਦ ਕੱਲ ਨੂੰ ਦੇਖਦੇ ਆ ਕਿੱਧਰ ਨੂੰ ਜਾਂਦੇ ਆ, ਡਾਊਨਟਾਊਨ ਤੇ ਥੋੜਾ ਬਹੁਤਾ ਕੈਲਗਰੀ ਵੀ ਘੁੰਮਾਂਗੇ।
ਹੂੰ ਆਪਾਂ ਚੱਲਾਂਗੇ, ਮੈਨੂੰ ਲੱਗਦਾ ਨੋਜ਼ ਹਿੱਲ ਪਾਰਕ ਚੱਲੀਏ, ਇੱਕ ਉਹ ਹੈਰੀਟੇਜ ਪਾਰਕ ਆ, ਉਹ ਵੀ ਯਾਰ ਘੁੰਮਣ ਵਾਲੀ ਆ, ਗਏ ਨਹੀਂ ਕਦੇ ਆਪਾਂ।
ਹਾਂ, ਹੈਰੀਟੇਜ ਜਾ ਕੇ ਆਵਾਂਗੇ, ਬਾਕੀ ਟਾਈਮ ਹੀ ਦੱਸੂਗਾ ਕਿੱਧਰ ਨੂੰ ਜਾਵਾਂਗੇ।
ਹਾਂ,
ਅੱਜ ਖੋਲ ਦਈਏ ਪਹਿਲਾਂ ਜੀ ਛੱਤ, ਦੇਖਦੇ ਆ ਕਿਵੇਂ ਖੁੱਲਦੀ ਆ, ਪਤਾ ਤਾਂ ਹੈ ਨਹੀਂ, YouTube ਤੋਂ ਖੋਲ ਕੇ ਦੇਖ ਕੇ।
ਉਹ ਟੂਲ ਤਾਂ ਚੱਕੇ ਨਹੀਂ ਆਪਾਂ, ਉਹਦੇ ਕੋਲ ਹੈਗੇ।
ਟੂਲ ਹੈਗੇ ਆ, ਟੂਲ ਤਾਂ ਵਿੱਚ ਹੀ ਆ, ਇਹਦੇ ਵਿੱਚ ਹੀ ਦਿੱਤਾ ਹੋਇਆ, ਤਿੰਨ ਚੀਜ਼ਾਂ ਨਾਲ
ਓਹ ਅੱਛਾ,
ਉਹਦੇ ਟੂਲ ਕਿੱਟ ਹੈਗੀ, ਉਹ ਵੀ ਦਿਖਾਵਾਂਗੇ ਨਾ, ਮਤਲਬ ਇਹਦੇ ਨਾਲ ਹੀ ਆ ਸਾਰਾ ਹੀ।
ਟੂਲ ਕਿੱਟ ਕੀ ਦਿਖਾਉਣੀ ਹੈ? ਨਾਲ ਦਿੱਤੀ ਹੈ ਜਿਹੜੀ।
ਹਾਂ, ਉਹ ਦਿਖਾਵਾਂਗੇ, ਆਹ ਚੀਜ਼ਾਂ ਨਾਲ ਹੀ ਖੁੱਲ ਜੂ, ਤਿੰਨ ਕੁ ਚੀਜ਼ਾਂ ਆ ਮੈਨੂੰ ਲੱਗਦਾ, ਤਿੰਨ ਦੋ।
ਆ ਜੀ ਗੁਰਦੁਆਰਾ ਤੇ ਸਕੂਲ ਸੈਡਲ ਦਾ। ਘਰ ਬਹੁਤ ਵੱਡੇ ਵੱਡੇ ਨੇ ਇੱਧਰ। ਇੱਧਰ ਦੇਖਿਓ, ਚੈੱਕ ਕਰੀ ਇੱਧਰ।
ਹੂੰ, ਘਰ ਸੋਹਣੇ ਆ।
ਆ ਦੇਖੋ, ਦੇਖ ਫਿਰ।
ਫਰਾਰ ਨੰਬਰ ਪਲੇਟ।
ਆਹ ਪੂਰੇ ਕ੍ਰਿਕਟ ਖੇਡਦੇ ਨੇ। ਇਹ ਗਰਾਊਂਡ ਵੀ ਵਧੀਆ।
ਇੱਥੇ ਦੀਪਕ ਕੱਕੜ ਖੇਡਦਾ ਹੁੰਦਾ ਆਪਣੇ ਵਾਲਾ, ਉਹ ਵੀ ਦੂਜੀ ਜੀਪ ਆ ਇਹਦੇ ਕੋਲ, ਤੇ ਉਹ ਵੀ ਕ੍ਰਿਕਟ ਦਾ ਵਧੀਆ ਪਲੇਅਰ ਆ, ਬੈਟਸਮੈਨ।
ਦੀਪਕ ਕੱਕੜ, ਦੂਜੀ ਜੀਪ ਵਾਲਾ ਮੁੰਡਾ। ਹਾਂ,
ਆ ਗਿਆ ਸਰਦਾਰ।
ਆ ਗਿਆ, ਆ ਗਿਆ,
ਹਾਂਜੀ, ਨਗਰ ਸਿੰਘ
ਆ ਜੂਗਾ ਉਹ ਵੀ।
ਮੰਨਣਾ ਹਜੇ ਕੰਮ ਤੋਂ ਲੇਟ ਆਇਆ ਸੀ।
ਲੱਗ ਫਿਰ ਕੰਮ ਤੇ, ਖੋਲ ਛੱਤ।
ਕਰੀਏ ਸਟਾਰਟ ਹੋਰ।
ਹਾਂ, ਖੋਲੋ ਫਿਰ ਛੱਤ।
ਚਲੋ ਲਾਓ ਅੰਦਰ ਫਿਰ।
ਪਹਿਲਾਂ ਖਾਣ ਨੂੰ ਫੜ ਲਈ ਓਏ, ਬਾਰਬੀਕਿਊ ਕਰਨਾ ਜਿਹੜਾ।
ਖਾਣ ਨੂੰ ਫੜ ਲਾਂਗੇ।
ਹਾਂ, ਇਹਨੂੰ ਫੇਰ ਫੜ ਲਿਆਵਾਂਗੇ।
ਫੇਰ ਕਿੱਥੇ ਜਾਵਾਂਗੇ?
ਸਿਲੰਡਰ ਵੀ ਭਰਾਉਣਾ ਤਾਂ।
ਫਿਰ ਹੁਣ ਛੱਤ ਖੋਲ ਕੇ ਜਾਵਾਂਗੇ।
ਛੱਤ ਖੋਲ ਲਓ ਪਹਿਲਾਂ, ਹਲੇ ਤਾਂ ਸਾਢੇ ਸੱਤ ਵੀਹ ਹੋਏ ਆ।
ਚੱਲ ਖੋਲਦੇ ਆ ਪਹਿਲਾਂ।
ਚੱਲ ਆ ਫਿਰ ਅੰਦਰ।
ਪਹਿਲਾਂ ਇੱਕ ਅੱਧੀ ਵੀਡੀਓ ਬਣਾ ਜਿਹੜੀ ਹੈ ਬਣਾਉਣੀ ਸੀ ਕੱਲ ਬਾਅਦ ਚ
ਕਿਹੜੀ ਵੀਡੀਓ ਬਣਾਉਣੀ ਹੈ?
ਬਣਾ।
ਉਹ ਇਹਨੂੰ ਕਰਦੇ ਹੁਣ ਵਾ ਬੰਦ ਹਜੇ।
ਲਾ ਲਈ ਜੀਪ ਅੰਦਰ, ਕਰੀਏ ਸਟਾਰਟ ਪ੍ਰੋਸੈਸ ਰੂਫ ਖੋਲਣ ਦਾ। ਚੱਲ ਵੀ ਲੱਗ ਫਿਰ ਕਿਹੜਾ।
ਉਹ ਪਹਿਲਾਂ ਖੋਲੀ ਮੂਹਰੇ ਵਾਲੇ।
ਆਹ ਖੋਲ, ਅੰਦਰ ਤੋਂ ਦਿਖਾ ਨੂੰ ਕੀ ਹੁੰਦਾ।
ਸ਼ੀਸ਼ੇ ਡਾਊਨ ਕਰ ਲੋ। ਹੂੰ
ਟਾਕੀਆਂ ਤਾਂ ਨਹੀਂ ਖੋਲਣੀਆਂ।
ਬੋਲ, ਦੱਸ ਕੀ ਕਰਨਾ?
ਬਾਹ ਲੌਕ ਹੋ ਗਿਆ ਆਪਣੇ ਇੱਥੋਂ, ਇੱਕ ਆਹ, ਆਹ ਇਹ ਤਾਂ ਹੀ ਚੱਕੇ ਜਾਣੇ ਆਪਣੇ।
ਹੂੰ ਇਹਦਾ ਹਲਕੀ ਹੋਆ ਨਾ।
ਹਾਂ,
ਅੱਛਾ, ਆਦੇ ਆਦੇ ਚੱਕ ਲੀਆਂ ਨੇ।
ਇਹ ਤਾਂ ਆ ਗਿਆ ਲਾ, ਇੱਧਰਲਾ ਖੁੱਲਾ ਹੀ ਸੀ।
ਉਹ ਖੁੱਲਾ ਹੀ ਲਈ ਫਿਰਦਾ ਸੀ,
ਹੁਣ ਖੋਲਿਆ।
ਨਾ ਨਾ, ਹੁਣ ਖੁੱਲਿਆ।
ਹੁਣੇ ਖੋਲਿਆ ਸੀ।
ਆ ਰੱਖੀ ਇਹਨਾਂ ਨੂੰ ਉੱਧਰ।
ਅੱਛਾ,
ਇੱਧਰ ਰੱਖ ਦੋ ਸਪੋਰਟਸ ਕਾਰ,
ਚੱਕ ਕੇ ਕਿੱਥੇ ਰੱਖਣ ਲੱਗੇ ਉਧਰ? ਉਹ ਧਿਆਨ ਨਾਲ ਰੱਖਿਓ ਨਾਲੇ, ਉਹ ਨਾ ਹੋ ਜਵੇ ਸਕ੍ਰੈਚ,
ਇੱਧਰ ਰੱਖ ਦਾਂਗੇ।
ਇਹ ਤੇ ਨਹੀਂ ਬੈਠੇ ਸੀ ਵਿੱਚ ਰੱਖ ਲਓ।
ਸਕ੍ਰੈਚ ਨਾ ਪੈ ਜਾਣ। ਆਹੋ, ਅੰਦਰ ਰੱਖਦੇ ਹਾਂ।
ਅੰਦਰ ਕਿਵੇਂ ਲਾਈ ਹੋਈ?
ਹਾਂਜੀ, ਆਹਾ ਨਵਜੋਤ, ਆਹ ਤਿੰਨ ਨਟ ਇੱਧਰ ਨੇ ਇਹਦੇ ਮੈਨੂੰ ਲੱਗਦਾ, ਇੱਕ, ਦੋ ਤੇ ਤੀਜਾ ਉਹ, ਤਿੰਨ ਆਹ ਖੁੱਲਣਗੇ ਤੇ ਤਿੰਨ ਇੱਧਰ।
ਹਾਂ,
ਇੱਥੋਂ ਮੈਨੂੰ ਲੱਗਦਾ ਦੋ ਇਹਦੇ ਹੋਣਗੇ ਉੱਪਰ।
ਚੈੱਕ ਕਰ ਲਓ, ਗਲਤ ਨਾ ਹੋ ਜਾਵੇ।
ਹਾਂ ਹਾਂ, ਨਹੀਂ ਨਹੀਂ, ਇਹੀ ਆ, ਮੈਨੂੰ ਇੰਨਾ ਕੁ ਤਾਂ ਪਤਾ।
ਆਹੀ ਆ ਆਹੀ।
ਇੱਧਰ ਦੋ ਅੱਗੇ ਹੋਣਗੇ ਇੱਥੇ ਜੀ,
ਉਹ ਦੂਜੀ ਪਈ ਹੈ ਕਿੱਥੇ ਆਪਣੇ ਕੋਲੇ?
ਦੋ ਆ ਰਹੇ, ਇਹ ਦੋ ਆ ਰਹੇ ਨਟ, ਇੱਕ ਆਹ ਤੇ ਇੱਕ ਉਹ ਪਰਲੇ ਪਾਸੇ ਆ।
ਇਹਦਾ ਛੇਤੀ ਖੁੱਲ ਜਣੀ ਆ।
ਇੱਥੇ ਸਟੋਰ ਵੀ ਹੋ ਜਾਂਦੇ ਆ ਬਰੋ ਨਾਲ ਯਾਰ ਰੱਖਣੇ।
ਆਹ ਤਾਂ ਹੁਣ ਖੁੱਲ ਜੂ। ਲੈ ਵੀ ਆਹ ਅਗਲੇ ਤਾਂ ਇਹ ਤਾਂ ਮੈਨੂੰ ਲੱਗਦਾ ਦੋ ਕੁ ਲੋਕ ਹੀ ਆ ਅਗਲਿਆਂ ਦੇ ਜਿਹੜੇ ਆ ਅਗਲੀ ਛੱਤ ਤੇ ਆ, ਤੇ ਮੇਨ ਇਹਦੇ ਪਿੱਛੇ ਵਾਲੀ ਆ।
ਵਿੰਡਸ਼ੀਲਡ ਵੀ ਖੋਲਣੀ।
ਨਹੀਂ ਨਹੀਂ
ਨਾ, ਉਹ ਕਾਹਦੇ ਖੋਲਣੀ ਆ?
ਵਿੰਡਸ਼ੀਲਡ ਤਾਂ ਲਾਵਾਂਗੇ ਥੱਲੇ, ਉਹ ਖੋਲਣੀ ਥੋੜੀ ਥੱਲੇ ਟਿਕ ਜਾਂਦੀ ਹੈ ਹੁੱਡ ਤੇ।
ਉਹ ਨਹੀਂ ਨਹੀਂ, ਉਹ ਤਾਂ ਮੂਹਰੇ ਹੋਰ ਅੱਖਾਂ 'ਚ ਮਿੱਟੀ ਮਾਟੀ ਪੈਂਦੀ ਰਹੂ।
ਉਹ ਟਿਕ
ਨਹੀਂ, ਉਹ ਫਿਰ ਪਤਾ ਕੀ ਆ, ਅੱਖਾਂ 'ਚ ਭੁੰਡੀ ਪੈ ਜੂ, ਐਨਕਾਂ ਲਾ ਕੇ ਬਹਿਣਾ ਪੈਣਾ।
ਮੱਛਰ ਬਹੁਤ। ਮੈਂ ਕਰਾਇਆ ਵੀ ਆਪਰੇਸ਼ਨ ਹੋਇਆ।
ਤੇ ਮੈਨੂੰ ਲੱਗਦਾ ਕੋਈ ਜ਼ਿਆਦਾ ਟਾਈਮ ਲੱਗਣਾ ਛੱਤ ਖੋਲ੍ਹਣ।
ਦੂਜਿਆਂ ਨੇ ਕਿਹੜੇ ਦੇਖਦੇ ਨੇ।
ਆਹ ਦੇਖ ਬ్రో, ਆਹ ਮੇਰਾ ਨਟ ਸਟੋਰ ਕਰਨ ਨੂੰ ਆ ਵਿੰਡਸ਼ੀਲਡ ਦੇ ਤੇ ਆਹ ਦੂਜੇ ਆ
ਹੂੰ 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 ਲੈ ਵੀ ਦਿਖਾ ਦਈਏ ਸੱਜਣਾ ਨੂੰ। ਆਹਾ ਬਾਈ, ਜਿੱਦਾਂ ਨਟ ਨੁੱਟ ਜੇ ਨਾ ਗਵਾਚਣ, ਇੱਥੇ ਹੈ ਸਾਰਾ ਕੁਝ।
ਵਿੰਡਸ਼ੀਲਡ ਵਾਲੇ, ਆਹ ਦੂਜੇ ਆ।
ਇੱਧਰਲੇ ਖੁੱਲ ਗਏ।
ਹਾਂ ਹਾਂ, ਉਹ ਖੋਲ ਦੋ, ਚੱਕ ਦੋ ਉਹਨਾਂ ਨੂੰ।
ਲੈ ਵੀ ਆਹ ਤਿੰਨੇ ਨਟ ਹੋ ਹੋ ਗਏ ਆ, ਬਸ ਇਹ ਬਾਹਰ ਹੀ ਆਉਣ ਵਾਲੇ ਆ।
ਲੋ ਜੀ, ਪਹਿਲਾ ਨਟ।
ਖੋਲ ਦੋ, ਖੋਲ ਦੋ ਛੇਤੀ ਛੇਤੀ।
ਨਹੀਂ, ਇੰਨੀ ਔਖੀ ਤਾਂ ਨਹੀਂ ਹੈਗੀ ਖੋਲਣੀ, ਹਨਾ?
ਨਾ, ਈਜ਼ੀ ਹੋਆ।
ਨਾ ਨਾ, ਇਹ ਤਾਂ ਕੋਈ ਔਖੀ ਲੈ। ਕੱਢੋ ਬਈ ਨਟ ਤੁਸੀਂ ਮੁੰਡਿਓ।
ਚੱਕ ਲੋ ਕੰਮ।
ਅੱਗੇ ਵਾਲੇ ਕਿਹੜੇ ਸੀਗੇ?
ਉਹ ਅੱਗੇ ਵਾਲੇ ਉੱਪਰ ਆ ਜਾ। ਹਾਂ ਆ ਰੇ।
ਆਹ ਬਸ ਦੋ ਹੀ ਰਹਿ ਗਏ ਨਟ।
ਹਾਂ, ਹਾਂ, ਤਿੰਨ ਛੇ ਪਿੱਛੇ ਹੋ ਗਏ ਤੇ ਇੱਕ ਇੱਕ ਆਹ।
ਬਸ ਬੜਾ ਸੌਖੀ ਯਾਰ।
ਹਾਂ,
ਨਟ ਸਾਂਭ ਲਿਓ, ਕੱਲ ਨੂੰ ਲੱਭਦੇ ਫਿਰੀਏ ਆਪਾਂ।
ਆ ਨਟ ਉਹ ਚੋਂ ਪਿੱਛੇ ਹੀ ਪਾ ਦਾਂਗੇ ਆਪਾਂ, ਉਹ ਹੈਗਾ ਉਹਦਾ।
ਟਾਕੀਆਂ ਵੀ ਲਾ ਦਿੰਦੇ ਹੁਣ ਤਾਂ, ਦੇਖ ਲਓ।
ਟਾਕੀਆਂ ਨਹੀਂ ਲਾ ਸਕਦੇ ਇਹਦੇ ਨਾਲ।
ਕਿਉਂ?
ਜੇ ਟਾਕੀਆਂ ਲਾਵਾਂਗੇ, ਆਪਣਾ ਆ ਸ਼ੀਸ਼ਾ ਅਟੈਚ ਆ,
ਪਿਛਲੀ ਲਾ ਦਿੰਦੇ ਆ,
ਇਹਦੇ ਨਾਲ ਸ਼ੀਸ਼ਾ ਵੀ ਉਤਰ ਜੂਗਾ ਤੇ ਇਹਦੀ ਟਿਕਟ ਵੀ ਆ ਜੇ ਟਾਕੀ ਲਾਵਾਂਗੇ।
ਟਿਕਟਾਂ
ਪਿੱਛੇ ਵਾਲੀ ਲਾ ਦਿੰਦੇ ਆ।
ਪਰ ਇਹਦੇ ਨਾਲ ਆਪਾਂ ਉੱਦਾਂ ਇਹ ਆ ਵੀ ਆਰਡਰ ਕਰ ਸਕਦੇ ਆ Amazon ਤੋਂ, ਇਹਦੇ ਦੂਜੀ ਅਸੈਸਰੀ ਦੇ ਦੂਜੇ ਨਾਲ ਆ ਜਾਂਦੇ ਆ ਸ਼ੀਸ਼ੇ, ਉਹ ਫਿਰ ਇੱਥੇ ਲੱਗ ਜਾਣਗੇ ਜੇ ਦੇਖਣ ਨੂੰ ਹੋਵੇ। ਫਿਰ ਉਹਦੀ ਟਿਕਟ ਨਹੀਂ ਮਿਲਦੀ ਜੇ ਟਾਕੀਆਂ ਲਾਉਣੀਆਂ ਸਾਰੀਆਂ ਤਾਂ। ਤੇ ਬਸ ਮੈਨੂੰ ਲੱਗਦਾ ਥੋੜ੍ਹੇ ਜਿਹੇ ਟਾਈਮ ਤੱਕ ਡਨ ਹੀ ਆ।
ਲਗਾਤਾਰ ਬਣਾਈ ਯਾਰ।
ਹਾਂ, ਸ਼ੀਸ਼ੇ ਕਰ ਯਾਰ ਇਹਦੇ ਡਾਊਨ,
ਹਾਂ,
ਉਹੀ ਉੱਦਾਂ ਥੋੜ੍ਹਾ ਜਿਹਾ ਹੋਰ ਹੋ ਜਾਊਗਾ ਵਿਊ ਜਿਹਾ।
ਆ ਲਓ ਬਈ, ਚੱਕ ਲਓ ਜੀਪ। ਬਾਈ ਕੀ ਵੀ ਫਿਰਦਾ ਉੱਧਰੋਂ ਵੀ ਦਿਖਾ ਦੇ। ਪਾਣੀ ਪੂਣੀ ਪੁੱਛ ਲਓ ਮੁੰਡੇ ਨੂੰ।
ਪੁੱਛ ਲਾ।
How are you man? Good good. ਲੋ ਵੀ
ਉਹ ਲੱਗਿਆ ਹੋਇਆ ਖੋਲਣ ਨਟ। ਇਹ ਅੱਜ ਦਾ ਦਿਨ ਹੀ,
ਇੱਧਰਲਾ ਨਿਕਲ ਗਿਆ।
ਹਾਂ, ਇਹਨੂੰ ਮੈਂ ਕੱਢਤਾ।
ਇਹ ਅੱਜ ਦਾ ਦਿਨ ਹੀ ਦੇਖਣਾ ਬੰਦਾ, ਇਹ ਮੁੜ ਕੇ ਨਹੀਂ ਦੇਖਦਾ।
ਮੈਂ ਯਾਰ ਨਵਾਂ ਕੰਮ ਲੱਭਿਆ ਨਾ ਮੈਂ ਫਿਰ।
ਇਹਨੇ ਨਾਈਟ ਸ਼ਿਫਟ ਕਰਨ ਲੱਗ ਗਿਆ।
ਇਹਦਾ ਨਵਾਂ ਕੰਮ ਆ ਤੇ ਰਾਤ ਨੂੰ ਹੀ ਜਾਣਾ ਪੈਂਦਾ, ਨਾਈਟ ਸ਼ਿਫਟ ਨਹੀਂ ਹੈਗੀ।
ਓਏ ਡੰਬ ਰੱਖ
ਡੰਪ ਟਰੱਕ ਤੇ ਜਾਂਦਾ ਹੈ।
ਲੋਕਾਂ ਨੇ ਠੇਕੇ
ਤੇ ਇਹ ਕੈਲਗਰੀ ਦੀਆਂ ਸੜਕਾਂ ਜਿਹੜੀ ਮਿੱਤਰੋ ਤੁਸੀਂ ਫਿਰਦੇ ਹੋ ਸਾਫ਼-ਸਾਫ਼ ਸੜਕਾਂ ਤੇ, ਇਹੀ ਬੰਦਾ ਕਰਦਾ ਆ।
ਲੈ ਬਈ ਆਰਾਮ ਨਾਲ ਉਹ ਬਣਾਉਂਦੇ ਆ। ਹਾਂ
ਉੱਥੇ ਲੁੱਕ ਲੱਕ ਪਾਉਣੀ ਆ, ਇਹੀ ਜਾਂਦਾ ਆ ਸਭ ਤੋਂ ਪਹਿਲਾਂ ਡੰਪ ਇਹਦਾ ਹੀ ਜਾਂਦਾ ਆ। ਜਿਹੜੀ ਆਪਾਂ ਨੂੰ ਸੜਕਾਂ ਸਾਫ਼ ਮਿਲਦੀਆਂ ਨੇ ਉਹ ਹੈਗਾ ਨਵਜੋਤ ਦੀ ਬਦੌਲਤ, ਨਹੀਂ ਤਾਂ ਖੱਡਿਆਂ 'ਚ ਵੱਜਦੇ ਫਿਰੋਂਗੇ।
ਉਹ ਹੈਗਾ ਬਈ ਓਪਨ ਇੱਧਰ ਹੁੰਦਾ
ਹੂੰ ਆ ਓਪਨ ਇੱਧਰ ਨੂੰ ਆ, ਫਿਰ ਬਾਹਰ ਨੂੰ ਹੀ ਆਉਂਦੇ ਹੋਣੇ ਇਹ। ਹਾਂ, ਚੱਕਿਆ ਜਾਂਦਾ ਓਪਨ।
ਡੋਰ ਹਿੰਜਸ, ਇਹਦਾ ਡੋਰ ਵਾਲੇ ਹਿੰਜਾਂ ਵਾਸਤੇ ਹੈ, ਇਹ ਇਹਨਾਂ ਵਾਸਤੇ ਨਹੀਂ ਹੈਗਾ, ਰੂਫ ਵਾਲੀਆਂ ਵਾਸਤੇ ਨਹੀਂ ਹੈਗਾ ਇਹ।
ਉਹ ਚ ਰੱਖ ਲਾ ਕਿਤੇ ਡੱਬੇ 'ਚ,
ਇਹ 'ਚ ਰੱਖ ਦਾਂਗੇ ਆਪਾਂ, ਆਹ ਲਿਫਾਫੇ 'ਚ ਪਾ ਕੇ ਇਹ 'ਚ ਰੱਖ ਦਾਂਗੇ।
ਆਹੋ, ਐਂ ਤਾਂ ਕਿੱਧਰ ਘੁੰਮਦੇ ਇਹ।
ਹੂੰ
ਟੇਪ ਲਾ ਦੇ ਉੱਪਰ ਲਾ।
ਨਹੀਂ ਨਹੀਂ,
ਨਹੀਂ, ਵਿੰਡਸ਼ੀਲਡ ਦੇ ਨਟ ਖੋਲ੍ਹਣਾ ਪੈਣਾ ਥੱਲੇ ਸਿੱਟਣ ਨੂੰ, ਕਿ ਐਂ ਡਿੱਗ ਪੈਂਦੀ ਆ?
ਪਤਾ ਨਹੀਂ ਯਾਰ, ਰਹਿਣ ਦੇ, ਕਾਹਨੂੰ ਪੰਗਾ
ਉਹਦਾ ਨਹੀਂ ਬਈ ਪਤਾ।
ਮੈਨੂੰ ਐਂ ਡਿੱਗ ਪੈਂਦੀ ਯਾਰ ਉਹ, ਔਰ ਐਂ ਡਿੱਗਦੀ ਹੋਈ ਤਾਂ ਕਰ ਲਓ ਉਹ ਵੀ ਕੰਮ।
ਲੈਣਾ।
ਨਹੀਂ, ਵਿੰਡ ਸ਼ੀਲਡ ਦਾ ਦੇਖਣਾ ਪੈਣਾ, ਇਹਦਾ ਹੋਊਗਾ ਸਿਸਟਮ
ਜਿਹੜੀ ਮੂਹਰੇ ਰਬੜਾਂ ਨਹੀਂ ਹੈਗੀ ਹੁੱਡ ਤੇ, ਉਹਨਾਂ ਦੇ ਡਿੱਗ ਜੂਗੀ ਪਾ ਕੇ।
ਚੈੱਕ ਕਰ ਉਰੇ ਹੋਊਗਾ,
ਚਲ ਐਤਕੀ ਰਹਿਣ ਦੋ, ਲਵਾਂਗੇ ਪੰਗਾ।
ਇਹਦਾ। ਮੈਂ ਗੂਗਲ ਨਹੀਂ ਕੀਤਾ, ਸਰਚ ਨਹੀਂ ਕੀਤੀ ਇੰਨੀ, ਮੈਂ ਛੱਤ ਦਾ ਹੀ ਸੋਚ ਕੇ ਆਇਆ ਸੀ।
ਚੱਕੋ ਬ੍ਰੋ।
ਰਹਿਣ ਦੇ ਇਹਨੂੰ ਤਾਂ ਕੀ ਚੱਕਣਾ।
ਇਹ ਨਹੀਂ ਮੈਨੂੰ ਲੱਗਦਾ ਹੋ ਜਾਊਗੀ ਤਾਂ ਹੈ,
ਹਾਂ,
ਸੌਖੀ ਆ, ਹੈ ਤਾਂ ਨਾਟੀ ਨੇ।
ਕੋਈ ਹੋਣਾ ਨਟ ਨੁਟ। ਕੋਈ ਨਹੀਂ, ਅਗਲੀ ਵਾਰੀ ਦੇਖਦੇ ਹਾਂ।
Let me take a look.
ਬਾਅਦ ਚ ਉਹ ਤੂੰ ਚੱਕ ਉਹਨੂੰ,
ਇੱਥੋਂ ਖੁੱਲਦੀ ਹੁੰਦੀ ਆ।
ਤੇ ਉਹਦੇ ਹੋ ਗਏ ਸਾਰੇ ਨਟ ਖਲ ਬਾਹਰ।
ਹਾਂ, ਉਹਦੇ ਹੋ ਗਈ।
ਆਹ ਹੀ ਰਹਿ ਗਏ ਦੋ ਇੱਧਰ।
ਚੱਕ ਦੇ
ਆਹ ਉਹ ਪਿੱਛੇ ਵਾਲੀ ਟਾਕੀ ਚੋਂ ਅਗਲਾ ਖੋਲ ਦੇ ਉਹਦੇ। ਲੈ ਇੱਕ ਨਟ ਉਹ ਰਹਿ ਗਿਆ ਤੇ ਇੱਧਰਲੇ ਤਿੰਨ ਬਾਹਰ।
ਬਾਸ਼ਨਾ ਨਾ ਬਾਈ,
ਨਾ ਨਾ
ਖੋਲ ਦੋ ਛੇਤੀ ਛੇਤੀ, ਚੱਕ ਦੋ ਛੱਤ ਨੂੰ, ਰੂਫ ਟਾਪ ਤਾਂ ਹੀ ਕਿਹੜਾ ਲੱਗਣਾ, ਰੂਫ ਟਾਪ ਚੱਕ ਦੋ ਜਲਦੀ ਜਲਦੀ।
ਇਹਨਾਂ ਨੂੰ ਪਾਈ ਬੈਗ ਚ ਲਏ ਆ। ਚੁੱਪ ਚੱਕ ਦੋ।
ਖੋਲ ਦੋ ਇੰਨੇ
ਬਸ ਮੈਨੂੰ ਲੱਗਦਾ
ਇੱਕ ਨਵਾਂ ਮੁੰਡਾ ਹੋਰ ਆ ਰਿਹਾ ਅੱਜ ਕਹਿੰਦੇ ਰਾਜਦੀਪ।
ਨਟ ਬੋਲਟ। ਕੌਣ ਆ ਰਿਹਾ? ਅੱਛਾ, ਟਰਾਈ ਕਰਨ ਲੱਗੇ ਨੇ,
ਕੋਈ ਨਹੀਂ ਰੱਖਣ ਲੱਗੀ ਸੀ ਪਹਿਲਾਂ।
ਉਹ ਯਾਰ ਜਿਹੜੀ ਆਪਾਂ ਫੈਡੈਕਸ ਤੇ ਕਰਦੇ ਰਹੇ ਆ ਕੰਮ ਬ్రో।
ਚੱਕਣ ਲੱਗੇ ਨੇ ਰੂਫ ਟਾਪ। ਉਹ ਯਾਰ ਇੰਨਾ ਕੁ ਤਾਂ ਚੱਕੀ ਸਕਦਾ ਲੈ।
ਲੈ ਇਹ ਕੀ ਆ ਭੈਣ?
ਖੜ ਜਾ, ਅਹ ਲੈ, ਰੱਖਣੀ ਕਿੱਥੇ ਆ?
ਰੱਖਣੀ ਮੈਂ ਕਹਿੰਦਾ ਵੀ ਜੇ ਉਹਦੇ ਰੱਖਦੀ ਗੱਡੀ ਤੇ ਹੇਠਾਂ ਹੁਣ ਇੱਥੇ।
ਉੱਪਰ ਗੱਡੀ ਦੇ ਉਹ ਹੇਠ ਰੱਖ ਦੋ, ਹੇਠ ਰੱਖ ਦੋ।
ਹਾਂ, ਹੇਠ ਤਾਂ ਸਮਾਨ ਕੱਢਣਾ ਮੁੜ ਕੇ ਫਿਰ ਇੱਥੇ ਰੱਖ ਦਾਂਗੇ।
ਫਿਰ ਆ ਗੱਡੀ ਬਾਹਰ ਕੱਢ। ਉਹ ਇਹਨੇ ਗਿਰ ਜਾਣਾ,
ਕਿਨੇ
ਪਿੱਛੇ ਨੂੰ ਗਿਰ ਗਈ।
ਗਿਰ ਜੂਗੀ ਯਾਰ।
ਆਹ ਦੇ ਫਲੈਟ ਜਾਣਾ।
ਨਹੀਂ ਗਿਰਦੀ, ਐਂ ਕਿਵੇਂ ਗਿਰ ਜੂ? ਜੇ ਗਿਰਨ ਲੱਗੀ ਚੱਕ ਲਾਂਗੇ। ਨਹੀਂ ਗਿਰਦੀ।
ਗੱਡੀ ਬਾਹਰ ਕੱਢ ਦੇ।
ਕਿਹੜੀ?
ਆਹ
ਇਹਦੀ ਰਜਿਸਟ੍ਰੇਸ਼ਨ ਨਹੀਂ ਹੈਗੀ।
ਖੜ ਜਾ,
ਇਹ ਕਨਫਿਊਜ਼ ਹੋ ਗਏ ਹੁਣ ਅਸੀਂ।
ਚੱਲ ਇਹਨੂੰ ਹੀ ਰੱਖ ਕੇ ਦੇਖਦੇ
ਖੋਲ ਤਾਂ ਲਈ ਛੱਤ, ਰੱਖੀਏ ਕਿੱਥੇ?
ਉਹ ਇਹਦੇ ਉੱਤੇ ਰੱਖੀ ਜਾਓ ਯਾਰ, ਨਹੀਂ ਹਿਲਦੀ ਇਹ, ਐ ਰੱਖੀ ਜਾਊਗੀ
ਰੱਖ ਦੇ, ਰੱਖ ਦੇ,
ਹਾਂ ਵੀ ਦੱਸ ਫਿਰ ਕੀ ਕਰਨਾ ਹੁਣ?
ਫਿਰ ਤਾਂ ਆਪਾਂ ਕਿਹੜਾ ਸਿੱਟਣ ਲੱਗੇ। ਆ ਸ਼ੀਸ਼ਾ ਥੱਲੇ ਕਰਦੀ ਕਿ ਹੁਣੀ ਕਰਦੀ ਥੱਲੇ ਯਾਰ।
ਕਰ ਦੇ।
ਆਹ ਖੋਲ।
What you think about it bro?
ਇਹਨੂੰ ਇਹਦੇ ਉੱਪਰ ਰੱਖਣਾ, ਕਰ ਦੇ।
ਚੱਕ ਲਓਗੇ ਦੋ ਜਣੇ?
ਹਾਂ ਹਾਂ,
ਦੇਖਦੇ ਆ ਚੱਕੀ ਦਾ, ਦੇਖਦੇ ਆ। ਭਾਰੀ ਕਹਿੰਦੇ ਆ ਵੈਸੇ, ਦੇਖਦੇ ਆ ਚੱਕ।
ਵਧੀਆ ਇਧਰੋਂ ਯਾਰ ਵਧੀਆ ਨਹੀਂ ਬਣ ਰਹੀ ਵੀਡੀਓ, ਇਧਰੋਂ ਸਹੀ ਹੈ।
ਫੈਡੈਕਸ ਤੋਂ ਗਏ ਯਾਰ। ਚੱਕ ਜਿਹੜੀ
ਚੱਲ ਟਰਾਈ ਤਾਂ ਕਰੀਏ।
ਨਹੀਂ, ਉਹ ਪਿੱਛੋਂ ਭਾਰੀ ਆ।
ਉਹ ਚੱਕ
ਖੜ ਜਾ, ਖੜ ਜਾ, ਖੜ ਜਾ, ਛੱਡੀ ਛੱਡੀ।
ਚੱਲ ਮੈਂ ਮੂਹਰੋਂ ਹੱਥ ਪਾਇਆ, ਚੱਲ ਛੱਡ, ਚੱਲ
ਨਹੀਂ ਯਾਰ, ਪਿੱਛੋਂ ਆ ਸ਼ੀਸ਼ੇ ਕਰਕੇ ਭਾਰੀ ਆ। ਰਹਿਣ ਦੋਵਾਂ ਦਾ ਸਾਹਮਣੇ ਨਹੀਂ।
ਮੜਾ, ਮੈਂ ਚੱਕੀ ਹੋਈ ਯਾਰ ਇਧਰੋਂ। ਉਹ ਸਮਝੂ ਨਾ ਸਮਝੂ, ਵਾਪਸ ਇੱਥੇ ਰੱਖ ਦੇ।
ਚੱਕਦਾ ਹੀ, ਇਧਰੋਂ ਹੱਥ ਪਾਇਆ ਮੇਰਾ, ਹੱਥ ਹੇਠ ਪਾ ਲਾ ਉਧਰ। ਹਾਂ
ਚੱਲ
ਚੱਲ ਆਮਾ ਰੁਕ ਜਾ।
ਲੈ ਬਈ, ਛੱਤ ਮਸਾਂ ਚੱਕੀ ਆ, ਭਾਰੀ ਸੀ।
ਥੋੜਾ ਜਿਹਾ ਫੇਲੀਅਰ ਵੀ ਹੋ ਗਿਆ ਆਪਣਾ,
ਹਾਂ, ਤੇ ਥੋੜਾ ਜਿਹਾ ਖਿਆਲ ਇਹ ਰੱਖਣਾ ਜਦੋਂ ਖੋਲ੍ਹਣੀ ਆ, ਆਹ ਚੀਜ਼ਾਂ ਕੱਢਣੀਆਂ ਪਹਿਲਾਂ ਅਗਲੇ ਵਾਰੀ ਤੋਂ।
ਆਪੇ ਨਿਕਲਣੀ ਹੁਣ ਦਾ।
ਤੇ ਇਹਦਾ ਸਾਡੀਆਂ ਤਾਂ ਆਪੇ ਨਿਕਲੀਆਂ, ਪਰ ਜਿਹੜੇ ਬਾਈ ਨੇ ਖੋਲ੍ਹਣੀ ਆ ਉਹ ਪਹਿਲਾਂ ਖੋਲ੍ਹ ਲਿਓ।
ਤੇ ਇੱਕ ਗੱਡੀ ਦਾ ਇਹਦਾ ਵੀ ਨੁਕਸਾਨ ਹੋ ਗਿਆ ਆਪਣਾ।
ਤੇ
ਝਰੀਟਾ ਪੈ ਗਈ।
ਆ ਵੀ ਇਹ ਤਾਂ ਚੱਲ ਨੁਕਸਾਨ ਹੀ
ਉਹ ਇਹਦਾ ਪਹਿਲਾਂ ਹੀ ਏਡਾ ਨੁਕਸਾਨ ਆ,
ਆਹ ਦੇਖ ਯਾਰ, ਹੋਰ ਪੈ ਗਈ ਝਰੀਟਾ ਇੱਥੇ।
ਆ,
ਉਹਨੂੰ ਕਢਾਈ ਚੱਲ, ਉਹ ਇਹਨੂੰ ਕਢਾਈ ਕਰ।
ਆਹ ਦੇਖ ਯਾਰ, ਇੱਕ ਆ ਇੱਕ ਆਹ ਝਰੀਟ ਪੈ ਗਈ ਯਾਰ ਗੱਡੀ
ਹੋ ਗਈ,
ਉਹ ਕੋਈ ਨਹੀਂ, ਐਡਾ ਨੁਕਸਾਨ।
ਤੇ।
ਨੁਕਸਾਨ ਬਹੁਤ ਹੋ ਗਿਆ।
ਨਾ ਨਾ, ਇਹ ਕਰਮ ਵਾਲੀ ਗੱਡੀ ਆ ਇਹ, ਦੇਖ ਲਾ ਦੋ ਹਜ਼ਾਰ ਸਤਾਰਾਂ ਤੋਂ ਚੱਲੀ ਜਾਂਦੀ ਆ।
ਚੱਲ ਇਹਨੂੰ ਬਣਾ ਤੂੰ ਰੂਬੀਕੌਨ।
ਤੇ ਬਣ ਗਈ।
ਆਹ ਰੂਬੀਕੌਨ ਹੋ ਗਈ ਇੱਧਰ, ਤੇ
ਉਹ ਦੇਖ ਇਧਰੋਂ ਦੇਖ ਓਏ ਕਿਹੋ ਜਿਹੀ ਲੱਗਦੀ ਇਧਰੋਂ ਬਾਹਰ ਦੇਖ, ਇਹ
ਇੱਧਰ ਆ
ਇੱਥੋਂ
ਚ ਦੇਖ,
ਆਪਣੀ ਰੈਂਗਲਰ
ਰਗਾ ਜਿਹੜੀ ਆ ਐਂਗਲ ਤੋਂ ਰਗਾ ਗੱਡੀ, ਆਹ ਐਂਗਲ ਤੋਂ ਗੱਡੀ ਰਗਾ।
ਉਹ ਇਹ ਚ ਦੇਖ, ਇਹਦੇ ਵਿੱਚ ਦੇਖ
ਆ ਜੀ ਆਪਣੀ ਰੂ ਟੂਬੀਕੌਨ, ਰੂਬੀਕੌਨ ਨਹੀਂ, ਟੂਬੀਕੌਨ ਆ।
ਨਵੀਂ ਰੂਬੀਕੌਨ।
ਈਵੀ ਕੌਣ ਹੈ? ਈਵੀ ਕੌਣ
ਤੇ ਆ ਆਪਣੀ ਰੈਂਗਲਰ ਛੱਤ ਤੋਂ ਬਿਨਾਂ।
ਮਰਨਾ ਨਹੀਂ ਦੀ ਹੈਗਾ ਹਜੇ।
ਉਹਨੇ ਐਡਵਾਂਸ।
ਮੰਨਾ ਹੁੰਦਾ ਉਹਨੇ ਇੱਕ ਦੋ ਚੀਜ਼ ਹੋਰ ਕਰ ਕਰਾ ਦੇਣੀ ਸੀ।
ਚਲੋ ਵੀ ਕਰੀਏ ਬੰਦ ਲਾਈ।
ਹੁਣ
ਲਓ ਵੀ, ਲਓ ਵੀ,
ਹੋ ਗਈ ਕੱਤੀ, ਖੋਲ ਕੇ ਖੜਾਤੀ ਸ਼ਾਇਦ ਸਾਈਡ ਤੇ,
ਰਾਣੀ ਦੀ ਛੱਤ ਖੁੱਲ ਗਈ ਆ ਤੇ ਕਰੋ ਚੈੱਕ। ਆ ਹੈਗਾ ਸਾਈਡ ਤੋਂ,
ਬੈਕ ਤੋਂ
ਬੈਕ ਤੋਂ ਦਿਖਾਉਂਦੇ ਆ। ਆ ਪਿੱਛੋਂ
ਸਾਈਡ ਤੋਂ ਜ਼ਿਆਦਾ ਸੋਹਣੀ ਲੱਗਦੀ ਹੈ ਹਨਾ।
ਹੂੰ
ਚਲੋ ਚੱਲੀਏ ਓਏ।
ਹੁਣ ਚੱਲਦੇ ਆ, ਮੁੰਡੇ ਕਹਿੰਦੇ ਗੇੜੀ ਲਾ ਕੇ ਆਣੀ ਆ।
ਗੇੜੀ ਨਹੀਂ, ਚਿਕਨ ਫੜ ਕੇ ਲੈ ਕੇ ਆਉਣਾ।
ਚਿਕਨ ਫੜ ਕੇ ਲੈ ਕੇ ਆਉਣਾ, ਖਾਣ ਖੂਣ ਨੂੰ ਫੜ ਕੇ ਲਿਆਵਾਂਗੇ ਨਾਲੇ।
ਬਾਰਬੀਕਿਊ ਹੋਏਗਾ ਅੱਜ,
ਨਾਲੇ ਦੇਖਦੇ ਆ ਥੋੜਾ ਜਿਹਾ,
ਬਾਰਬੀਕਿਊ।
ਨਾਲੇ ਥੋੜਾ ਬਹੁਤਾ ਕਹਿੰਦੇ ਗੇੜਾ ਵੀ ਹੋ ਜਾਏਗਾ।
ਬੈਲਟ ਲਾ ਦਈਏ,
ਲੈ ਵੀ ਮਿੱਤਰਾ, ਲਾ ਲਓ ਬੈਲਟ ਤੇ ਨਵਜੋਤ ਸਿੰਘ ਜੀ ਤਿਆਰ ਆ
ਚੱਲੀਏ ਡਰਾਈਵ ਤੇ।
ਹਾਂ,
ਗੇੜੀ ਲਾਉਣ ਨੂੰ। ਚੱਲ ਵੀ,
ਜਿਹੜੀ ਲਾਉਣੇ ਆਪਾਂ ਤਾਂ ਆਪਾਂ ਸਮਾਨ ਲੈ ਕੇ ਆਈਏ ਖਾਣ ਪੀਣ ਨੂੰ,
ਸਮਾਨ ਨਾ ਕਿਹਾ ਕਰੋ, ਚਿਕਨ ਕਿਹਾ ਕਰੋ।
ਚਿਕਨ ਲੈ ਕੇ ਆਈਏ ਖਾਣ ਪੀਣ ਨੂੰ।
ਲੈ ਵੀ ਓਪਨ ਜੀਪ
ਲੈ ਵੀ ਮਿੱਤਰਾ,
ਓਹੋ ਹੋ ਹੋ,
ਤੇ ਚੱਲੇ ਮੁੰਡੇ ਕੈਲਗਰੀ ਦੀ ਸੜਕਾਂ ਤੇ।
ਡਾਊਨਟਾਊਨ ਨਹੀਂ ਜਾਣਾ ਪਹਿਲਾਂ ਕਿ ਖਾ ਪੀ ਕੇ ਜਾਣਾ?
ਖਾ ਪੀ ਕੇ ਹੀ ਜਾਵਾਂਗੇ ਡਾਊਨਟਾਊਨ।
ਆਹ ਕਿਵੇਂ ਬਾਈ ਨੇ ਚੜਾ ਕੇ ਮੁੜੀ।
ਤੇ
ਦੇਖ ਬਾਈ, ਦੇਖਦਾ ਕਿਵੇਂ।
ਚੱਲੇ ਬਾਈ, ਹੁਣ ਸਾਰੇ ਹੀ ਦੇਖਣਗੇ।
ਮੈਂ ਤਾਂ ਸੀਜ਼ਨ ਦੀ ਪਹਿਲਾਂ ਆਪੇ ਹੀ ਲਾਈਏ ਛੱਤ ਐਤਕੀ, ਲਾ ਰੱਖੀ ਜਾਂਦਾ ਨੇ।
ਨਾ ਟਾਕੀਆਂ ਵੀ ਲਾ ਰੱਖੀਆਂ ਨੇ ਜਾਂਦਾ ਨੇ ਅੰਦਰ ਸਵਾਨ ਵਾਲੇ ਪਲਾਜ਼ੇ ਜਾ ਕੇ ਤਾਂ ਦੇਖੀ।
ਅੱਛਾ,
ਆਪਾਂ ਮੌਸਮ ਦੇਖ ਕੇ ਲਾਈਏ, ਲੋਕ ਉਦਾਂ ਹੀ ਲਾ ਲੈਂਦੇ।
ਮੀਂਹ ਬਾਹਲਾ ਸੀ ਯਾਰ ਪਹਿਲਾਂ, ਲਾਉਣ ਦਾ ਕੋਈ ਫਾਇਦਾ ਨਹੀਂ।
ਕੱਲ ਦੀ ਕਿਣਮਿਣ ਜੀ ਦੱਸੀ ਹੋਈ ਆ, ਬਾਕੀ ਪਤਾ ਨਹੀਂ।
ਕੱਲ ਨੂੰ ਹਾਂ
ਸਮਾਨ ਨਾ ਛੱਡੀ ਇਹਦੇ ਵਿੱਚ ਕੋਈ ਕੱਢ ਕੇ ਲੈ ਜਾਵੇ ਕੋਈ ਰਾਤ ਨੂੰ।
ਨਹੀਂ ਨਹੀਂ, ਕੋਈ ਨਹੀਂ ਲੈ ਕੇ ਜਾਂਦਾ।
ਐਨਕਾਂ ਕੱਢ ਲਈ ਜਿਹੜੀਆਂ ਲੈ ਕੇ ਆਂਦੀਆਂ ਨਵੀਆਂ।
ਦੇਖ ਸਿਕਿਉਰਿਟੀ ਲਵਾਈ ਦੀ ਗੱਡੀ।
ਚਿਕਨ ਲੈਣ ਆਏ ਸੀਗੇ, ਗਾਚਾ ਮੀਟ ਆ ਕਰੂਗਾ ਸਿਲੈਕਟ। ਕਿਹੜੇ ਕਿਹੜੇ ਖਾਣੇ ਆ?
ਆਪਾਂ ਆਪਾਂ ਛੇ ਫਲੇਵਰ ਚੱਕਣੇ ਆ ਆ ਉੱਥੋਂ ਲੈ ਕੇ ਪਹਿਲੇ ਤੋਂ ਲੈ ਕੇ ਛੇਵੇਂ ਡੱਬੇ ਤੱਕ।
ਕਿਹੜੇ? ਸਾਈਡ ਨਹੀਂ ਹੋ ਰਿਹਾ ਕਿਹੜਾ ਚਿਕਨ ਚੱਕਣਾ ਇਹਨਾਂ ਨੇ।
ਇੱਥੇ ਤੱਕ ਮਲਾਈ ਤੱਕ ਹੋ ਗਿਆ। ਇੱਕ ਦੇਖਦਾ
ਲਓ ਵੀ ਕਰ ਲਿਆ ਸਟਾਰਟ ਬਾਰਬੀਕਿਊ, ਬਾਲ ਲਈ ਅੱਗ। ਨਵਜੋਤ ਕਰ ਰਿਹਾ ਸਾਫ਼ ਪਹਿਲਾਂ ਕਲੀਨਿੰਗ।
ਚੱਲ ਨਹੀਂ ਰਿਹਾ ਗੈਸ।
ਆ ਗਿਆ ਸ਼ੈਫ ਬਾਰਬੀਕਿਊ ਕਰਨ।
ਸੀ ਐਚ ਈ ਐਫ ਲੱਗ ਗਿਆ ਕਰੋ।
ਕਿਹੜਾ ਰੱਖਿਆ ਇਹ?
ਪਹਿਲਾਂ ਆ ਗਿਆ ਬਾਰਬੀਕਿਊ, ਹੁਣ ਆਹ ਲੈਮਨ ਵਾਲਾ
ਬਾਰਬੀਕਿਊ ਚਿਕਨ।
ਬਾਰਬੀਕਿਊ।